ਹੋ ਕੇ ਇਹਦੇ ਬਾਰੇ ਕਰਨਾ ਚਾਹੀਦਾ। ਇਹ ਇਕੱਲਾ ਸਿੱਖਾਂ ਦਾ ਨਹੀਂਗਾ ਮਸਲਾ, ਇਹ punjab ਦਾ ਮਸਲਾ ਹੈ। ਇਹਦੇ 'ਚ ਹਿੰਦੂ, ਸਿੱਖ, ਮੁਸਲਮਾਨ ਸਾਰੇ ਆ। ਪਰ ਅਸੀਂ ਡੱਲਾ ਨੂੰ ਇਹੀ ਰਿਕੁਐਸਟ ਕਰਨ ਆਏ ਸੀਗੇ, ਤੁਸੀਂ ਬਹੁਤ ਵੱਡੇ ਲੀਡਰ ਹੋ, ਸੈਂਟਰ ਸਰਕਾਰ ਦੀ ਜਿਹੜੀ ਪਾਲਿਸੀ ਆ ਉਹ ਸਾਡੇ ਹੱਕ 'ਚ ਨਹੀਂ, ਉਹ ਬਹੁਤ ਨਵੇਂ ਕਾਨੂੰਨ ਜਿਹੜੇ ਬਣਾ ਰਹੇ ਉਹ ਵੀ ਸਾਡੇ ਉਲਟ ਬਣਾ ਰਹੇ ਆ। ਇਸ ਕਰਕੇ ਅਸੀਂ ਇਹਦੀ ਪ੍ਰੇਰਨਾ, ਸਿਹਤ ਦੀ ਪ੍ਰੇਰਨਾ ਕਰਦੇ ਵੀ ਲੰਮਾ ਜ਼ਿੰਦਗੀ ਜਿਉਣ ਤੇ ਸੰਘਰਸ਼ ਨੂੰ ਕਾਮਯਾਬ ਆਪਣੇ ਅੱਖੀਂ ਹੁੰਦੇ ਦੇਖਣ, ਤਾਂ ਕਿ ਅਸੀਂ ਇਹਨਾਂ ਨੂੰ ਵੀ ਜਿਹੜਾ ਮੋਦੀ ਸਰਕਾਰ ਦੇ ਨਾਲ ਜਿਹੜਾ ਵਕਾਲਤ ਆ, ਕਚਹਿਰੀਆਂ, ਉਹ ਵੀ ਉਹਨਾਂ ਨਾਲ ਰਲ ਗਈਆਂ। ਇਸ ਕਰਕੇ ਸਾਨੂੰ ਹੁਣ ਹੋਰ ਸੰਘਰਸ਼ ਦੇ ਵਿੱਚ ਜ਼ਰੂਰਤ ਆ। ਅਸੀਂ punjab police 'ਚ ਰਹੇ ਆ, ਅਸੀਂ ਚਾਹੁੰਦੇ ਆ ਵੀ ਉਹਨਾਂ ਦੀ ਸੈਂਟਰ ਦੀ ਪਾਲਿਸੀ ਇਹ ਆ ਕਿ punjab police ਜਾਂ punjab ਸਰਕਾਰ ਤੇ ਜਿਹੜੇ ਕਿਸਾਨ ਆਪਸ ਵਿੱਚ ਲੜ ਪੈਣ, ਜਦੋਂ ਕਿ ਅਸੀਂ punjab police 'ਚ ਜੇ 26,000 ਮੁਲਾਜ਼ਮ ਰਿਟਾਇਰ ਹੋਇਆ, ਉਹਦੇ ਚੋਂ 23-24 ਹਜ਼ਾਰ ਮੁਲਾਜ਼ਮ ਉਹ ਹੋਊਗਾ ਜਿਨ੍ਹਾਂ ਦੇ ਪਿਓ ਦਾਦੇ ਖੇਤੀ ਕਰਦੇ ਸੀ ਜਾਂ ਉਹਨਾਂ ਦੇ ਬੱਚੇ ਹੁਣ ਖੇਤੀ ਕਰ ਰਹੇ ਆ। ਅਸੀਂ ਵੀ ਖੇਤੀ ਦੇ ਨਾਲ ਸੰਬੰਧਿਤ ਆ, ਸਾਨੂੰ ਪਤਾ ਖੇਤੀ ਦੀਆਂ ਬਹੁਤ ਜ਼ਿਆਦੀਆਂ ਪ੍ਰੋਬਲਮਾਂ ਆ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਹਦੇ ਸਭ ਤੋਂ ਵੱਧ ਕਿਸਾਨਾਂ ਨੇ, ਉਹਦੇ punjab ਦੇ, ਹਰਿਆਣੇ ਦੇ, ਯੂਪੀ ਦੇ ਸਾਰੇ ਕਿਸਾਨਾਂ ਨੇ ਉਹ 'ਚ ਮੋਰਚੇ 'ਚ ਦੇਸ਼ ਨੂੰ ਆਜ਼ਾਦ ਕਰਾਇਆ। ਪਰ ਅੱਜ ਦੇ ਦਿਨ 'ਚ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜੇ ਸਭ ਤੋਂ ਵੱਧ ਧੱਕਾ ਹੋਇਆ, ਕਿਸਾਨਾਂ ਨਾਲ ਹੋਇਆ। ਉਹ ਇਕੱਲੇ punjab ਦੇ ਨਾਲ ਨਹੀਂ ਹੋਇਆ, ਬਾਕੀਆਂ ਨਾਲ ਹੋਇਆ। Punjab ਨੂੰ ਤਾਂ ਮਹਿਸੂਸ ਹੁੰਦਾ ਕਿਉਂਕਿ ਅਸੀਂ 60-70% ਪ੍ਰੋਡਕਸ਼ਨ ਜਿਹੜੀ ਹਿੰਦੁਸਤਾਨ ਦੀ ਪੈਦਾ ਕਰ ਰਹੇ ਹਾਂ। ਇਸ ਕਰਕੇ ਸਾਨੂੰ ਸਾਰੇ ਭਰਾਵਾਂ ਨੂੰ ਨਾਲ ਲਾਉਣਾ ਚਾਹੀਦਾ। ਹਰਿਆਣੇ ਵਾਲਿਆਂ ਨੇ ਪਹਿਲਾਂ ਬਹੁਤ ਸਾਥ ਦਿੱਤਾ, ਯੂਪੀ ਨੇ, ਰਾਜਸਥਾਨ ਨੇ, ਅਸੀਂ ਇਹਨੂੰ ਕਰੀ।
ਸਾਬਕਾ ਪੁਲਿਸ ਮੁਲਾਜ਼ਮਾਂ ਵੱਲੋਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਬਹੁਤ ਤਾਦਾਦ 26,000 ਦੇ ਕਰੀਬ ਹੈ। ਸਰ, ਕਿਸ ਤਰ੍ਹਾਂ ਦੇ ਸਹਿਯੋਗ ਦੀ ਗੱਲ ਅੱਜ ਤੁਸੀਂ ਕਰੀ ਹੈ ਜਾਂ ਹੋਈ ਹੋਊਗੀ ਜਾਂ ਅਗਰ?
ਸਾਡੀ ਸਹਿਯੋਗ ਦੀ ਇਹ ਗੱਲ ਆ, ਸਰਕਾਰ, ਸੈਂਟਰ ਦੀ ਸਰਕਾਰ, ਉਹ ਜਿਹੜਾ ਸੁਪਰੀਮ ਕੋਰਟ ਆ, ਉਹ ਸੈਂਟਰ ਨੂੰ ਇੱਕ ਵਾਰੀ ਨਹੀਂ ਕਹਿ ਰਿਹਾ ਵੀ ਤੁਸੀਂ ਰਾਹ ਖੋਲ ਦਿਓ ਜਾਂ ਉਹਨਾਂ ਨਾਲ ਗੱਲ ਕਰ ਲਿਓ। ਉਹਨਾਂ ਦੀ ਇੱਕੋ ਪਾਲਿਸੀ ਆ ਕਿ ਸਿੱਖਾਂ ਨੂੰ ਆਪਸ ਵਿੱਚ ਪੰਜਾਬੀਆਂ ਨੂੰ ਲੜਾ ਦਈਏ, ਕਿ punjab police ਤੇ ਡੀਜੀਪੀ ਤੇ ਚੀਫ ਸੈਕਟਰੀ ਤੇ ਪ੍ਰੈਸ਼ਰ ਪਾ ਰਹੇ ਆ ਵੀ ਤੁਸੀਂ ਇਹਨਾਂ ਦਾ ਮਰਨ, ਇਹਨਾਂ ਨੂੰ ਦਾਖਲ ਹਸਪਤਾਲ ਕਰਾਓ। ਵੀ ਉਹ ਕਈ ਵਾਰੀ ਸਾਡੀਆਂ ਅਸੀਂ ਪੁਲਿਸ ਮਹਿਕਮੇ 'ਚ ਮੈਂ 32 ਸਾਲ ਨੌਕਰੀ ਕੀਤੀ ਆ, ਬੜੇ ਸਾਡੇ ਤੇ ਕਈ ਵਾਰੀ ਪ੍ਰੈਸ਼ਰ ਪੈਂਦੇ ਆ, ਪਰ ਉਹ ਪ੍ਰੈਸ਼ਰ ਝੱਲਦੇ ਹੋਏ ਵੀ ਸਾਨੂੰ ਉਹਦੇ ਲਈ ਇਹ ਜਿਹੜਾ ਸਹੀ ਰਾਹ ਦਿਖਾਉਣਾ ਪੈਂਦਾ। ਜਿਵੇਂ ਹੁਣ ਡੀਆਈਜੀ ਸਾਹਿਬ ਮਨਦੀਪ ਸਿੱਧੂ ਜੀ, ਨਾਨਕ ਸਿੰਘ ਜੀ, ਜਿਵੇਂ ਦੂਜੇ ਸਾਡੇ ਅਫਸਰ ਸੀਨੀਅਰ ਆ, ਉਹ ਬਹੁਤ ਜ਼ਿਆਦਾ ਸੁਪਰੀਮ ਕੋਰਟ ਦੇ ਪ੍ਰੈਸ਼ਰ ਤੋਂ ਬਾਵਜੂਦ ਵੀ ਫੇਰ ਵੀ ਇਹ ਸਰਕਾਰ ਦੇ ਨਾਲ ਨੂੰ ਵੀ ਕਹਿ ਕੇ ਵੀ ਇਹ ਜਿਹੜਾ ਕਿਸਾਨੀ ਮੋਰਚਾ ਆ, ਇਹ ਲੋਕਾਂ ਦੇ ਹਿੱਤ ਵਾਸਤੇ ਆ, ਇਹਦੇ ਵਿੱਚ ਸਾਨੂੰ ਧੱਕਾ ਨਾ ਕਰਾਇਆ ਜਾਵੇ।
ਤੁਹਾਨੂੰ ਐਵੇਂ ਲੱਗਦਾ ਵੀ ਸੁਪਰੀਮ ਕੋਰਟ ਜਿਹੜਾ punjab police ਤੇ ਧੱਕਾ ਕਰ ਰਿਹਾ ਵੀ ਉਹ dallewal ਸਾਹਿਬ ਨੂੰ ਇਸ ਮੋਰਚੇ ਦੇ ਵਿੱਚ ਚੱਕੇ, ਜਾਂ ਕਿਤੇ ਨਾ ਕਿਤੇ ਇਹਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਉਹ ਇਨਵੋਲਵ ਹੈ, ਸੁਪਰੀਮ ਕੋਰਟ ਦੇ ਥਰੂ ਜਿਹੜੀ punjab police ਤੇ ਜਿਹੜਾ ਇੱਕ ਪ੍ਰੈਸ਼ਰ ਬਣਾ ਰਹੀ ਹੈ?
ਇਹ 100% ਸਹੀ ਆ, ਕਿਉਂਕਿ ਜਿਹੜਾ ਚੀਫ ਜਸਟਿਸ ਜਿਸ ਕੋਲੇ ਆਪਣਾ ਕੇਸ ਲੱਗਿਆ ਹੋਇਆ, ਉਹਨੇ ਆਪਣਾ ਸੁਪਰੀਮ ਕੋਰਟ ਦਾ ਚੀਫ ਜਸਟਿਸ ਲੱਗਣਾ ਸੀਨੀਅਰ, ਜਿਸ ਨੇ ਚੀਫ ਜਸਟਿਸ ਲੱਗਣਾ, ਉਹਨੇ ਇਸ ਕਰਕੇ ਮੋਦੀ ਨੂੰ ਖੁਸ਼ ਕਰਨ ਦੇ ਲਈ ਕੁਛ ਨਾ ਕੁਛ punjab ਸਰਕਾਰ ਤੇ ਪ੍ਰੈਸ਼ਰ ਪਾ ਰਿਹਾ। ਹਰਿਆਣਾ ਸਰਕਾਰ ਤੇ ਇੱਕ ਵਾਰੀ ਨਹੀਂ ਕਿਹਾ ਵੀ ਤੁਸੀਂ ਰਾਹ ਖੋਲ ਦਿਓ ਵੀ, ਕਿਉਂਕਿ ਸਾਡਾ ਹਿੰਦੁਸਤਾਨ ਸਾਰਾ ਇੱਕ ਆ।
ਹਰਿਆਣੇ ਵਾਲੇ ਵੀ ਸਾਡੇ ਭਰਾ ਆ, ਯੂਪੀ ਵਾਲੇ ਵੀ ਸਾਡੇ ਭਰਾ ਆ। ਸਾਨੂੰ ਜੇ ਹੁਣ ਦਿੱਲੀ ਜਾਣਾ ਆ, ਮੇਰੇ ਫਾਦਰ ਲਾ ਵਿਧਾਂਤਾ 'ਚ ਦਾਖਲ ਸੀਗੇ, ਮੈਨੂੰ ਪਤਾ ਮੈਂ ਰਾਤ ਨੂੰ ਕਿਵੇਂ ਲੈ ਕੇ ਗਿਆ ਇਹ ਨਹਿਰੇ ਨਹਿਰ, ਕਿਉਂਕਿ ਸਾਡਾ ਰਾਹ ਜਿਹੜਾ ਦੂਜਾ ਅਸੀਂ ਵੀ ਉਹਨਾਂ ਵਾਸਤੇ ਰੋਕਿਆ ਹੋਇਆ, ਜਦੋਂ ਕਿ ਸੁਪਰੀਮ ਕੋਰਟ ਜਾਂ ਸਾਡਾ ਜਿਹੜਾ ਸੰਵਿਧਾਨ ਹੈ ਕਹਿੰਦਾ ਵੀ ਅਸੀਂ ਸਾਰੇ ਦੁਨੀਆ ਹਿੰਦੁਸਤਾਨ 'ਚ ਫ੍ਰੀ ਜਾ ਸਕਦੇ ਹਾਂ।
ਸਰ, ਜਿਸ ਤਰ੍ਹਾਂ ਕਿਸਾਨ ਬੈਠੇ ਨੇ, ਤੁਹਾਡਾ ਕਾਡਰ ਵੀ ਇੱਥੇ ਆਣ ਕੇ ਇਹਨਾਂ ਨਾਲ ਬੈਠੇ?
ਸਾਡਾ ਬੈਠਾ, ਸਾਡੇ ਪ੍ਰਧਾਨ ਆਏ ਹੋਏ, ਦੂਜੇ ਸਾਰੇ ਆ ਜੀ।
ਬੈਠਾ ਹੈ ਜੀ।
ਅਸੀਂ
ਮੈਂ ਸੁਖਵਿੰਦਰ ਸਿੰਘ ਡੀਐਸਪੀ ਰਿਟਾਇਰ ਆ, punjab police ਪੈਨਸ਼ਨ ਐਸੋਸੀਏਸ਼ਨ ਦਾ ਪ੍ਰਧਾਨ ਹਾਂ। ਸਾਡੀਆਂ 27 ਯੂਨਿਟਾਂ ਆ, 26,000 ਸਾਡੇ ਮੈਂਬਰ ਹੈਗੇ ਆ। ਅਸੀਂ ਪਹਿਲੋਂ ਵੀ ਇੱਥੇ ਆਏ ਆ, ਅੱਜ ਵੀ ਆਏ ਆ। ਅੱਜ ਤਾਂ ਅਸੀਂ dallewal ਸਾਹਿਬ ਨੂੰ ਮਿਲਣ ਆਏ ਸੀ, ਪਰ ਕਿਉਂਕਿ ਉਹਨਾਂ ਦੀ ਸਿਹਤ ਜਿਹੜੀ ਆ ਠੀਕ ਨਹੀਂ ਗੀ, ਅਸੀਂ ਉਹਨਾਂ ਦੇ ਦਰਸ਼ਨ ਕੀਤੇ ਆ। ਅਸੀਂ ਇਹ ਕਾਮਨਾ ਕਰਨੀ ਚਾਹੁੰਦੇ ਆ ਕਿ dallewal ਸਾਹਿਬ ਜਿਹੜੇ ਹੈਗੇ ਆ ਉਹ ਇਸ ਸੰਘਰਸ਼ ਦੀ ਪੂਰੀ ਅਗਵਾਈ ਕਰਨ ਤੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਸੰਘਰਸ਼ ਨੂੰ ਜਿੱਤਣ, ਤੇ ਸਾਡੀ ਐਸੋਸੀਏਸ਼ਨ ਜਿਹੜੀ ਹੈਗੀ ਆ ਉਹ ਇੱਥੇ ਬੈਠੇਗੀ ਵੀ, ਇਹਨਾਂ ਦੇ ਨਾਲ ਤੁਰੇਗੀ ਵੀ, ਤਨ ਮਨ ਤੇ ਧਨ ਦੇ ਨਾਲ ਸਾਰੀ ਜਿਹੜੀ ਆ ਸਹਾਇਤਾ ਇਸ kisan andolan ਦੀ ਕਰੇਗੀ। ਦੂਜੀ ਗੱਲ ਇਹ ਆ ਵੀ ਜਿਹੜਾ ਸੁਪਰੀਮ ਕੋਰਟ ਆ, ਪਹਿਲੋਂ ਜਦੋਂ ਮੋਰਚਾ ਲੱਗਾ ਸੀ ਉਦੋਂ ਸੁਪਰੀਮ ਕੋਰਟ ਜਿਹੜਾ ਆ ਉਹਨੇ ਸਰਕਾਰ ਨੂੰ ਕਈ ਵਾਰ ਫਟਕਾਰ ਪਾਈ ਸੀਗੀ ਵੀ ਉਹ ਤੁਸੀਂ ਇਹ ਜਿਹੜਾ ਕਿਸਾਨਾਂ ਦੇ ਰਸਤੇ ਕਿਉਂ ਰੋਕਿਆ। ਪਰ ਹੁਣ ਜਿਹੜਾ ਬੈਂਚ ਬੈਠਾ ਆ ਉਹ ਸਿਰਫ ਇੱਕੋ ਹੀ ਗੱਲ ਕਰਦਾ ਆ ਕਿ dallewal ਸਾਹਿਬ ਨੂੰ ਹਸਪਤਾਲ ਪਹੁੰਚਾਓ। ਉਹ ਇਹ ਗੱਲ ਨਹੀਂ ਕਰ ਰਿਹਾ ਕਿ ਸੈਂਟਰ ਗਵਰਨਮੈਂਟ ਜਿਹੜੀ ਆ ਵਿੱਚ ਰਲ ਕੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਨਣ। ਇਸ ਲਈ ਅਸੀਂ ਇਸ ਨਤੀਜੇ ਦੇ ਉੱਤੇ ਪਹੁੰਚੇ ਹਾਂ, ਜਿਹੜੀ ਸੈਂਟਰ ਗਵਰਨਮੈਂਟ ਆ ਉਹਦੇ ਨਾਲ ਸੁਪਰੀਮ ਕੋਰਟ ਵੀ ਉਹਦੀ ਮਦਦ ਕਰ ਰਿਹਾ ਤੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਉਹਨੂੰ ਮੰਨਣ ਦੀ ਬਜਾਏ ਉਹਨੂੰ ਦੂਰ ਕਰ ਰਿਹਾ ਆ। ਇਸ ਲਈ ਸਾਡੀ ਸੰਸਥਾ ਜਿਹੜੀ ਹੈਗੀ ਆ ਉਹ ਇਸ ਸੰਘਰਸ਼ ਦੇ ਨਾਲ ਤਨੋਂ ਮਨੋਂ ਧਨੋਂ ਦੂਰ ਆ। ਅਸੀਂ ਅੱਜ ਵੀ ਆਏ ਆ, ਪਹਿਲੋਂ ਵੀ ਆਏ ਸੀ ਤੇ ਅੱਗੇ ਨੂੰ ਫਿਰ ਆਵਾਂਗੇ। ਕਿਸੇ ਤਰ੍ਹਾਂ ਦੀ ਵੀ ਸਹਾਇਤਾ ਆ, ਚਾਹੇ ਅੱਗੇ ਹੋ ਕੇ ਸਾਨੂੰ ਅਗਵਾਈ ਵੀ ਕਰਨੀ ਪਵੇ, ਅਸੀਂ ਵੀ ਕਰਨ ਨੂੰ ਤਿਆਰ ਹਾਂ।
ਤੁਸੀਂ ਸਮਝਦੇ ਹੋ ਵੀ punjab ਸਰਕਾਰ ਨੂੰ ਜਿਹੜੀ ਆ ਉਹ ਵਿਚੋਲਗੀ ਕਰਨੀ ਚਾਹੀਦੀ ਹੈ ਕੇਂਦਰ ਤੇ ਕਿਸਾਨਾਂ ਵਿਚਾਲੇ ਜਿਹੜਾ ਗੱਲਬਾਤ ਦਾ ਦੌਰ ਜਾਰੀ ਕਰੇ, ਕਿਉਂਕਿ punjab police ਵੀ punjab ਦੀ ਹੈ ਤੇ ਜਿਹੜੇ ਕਿਸਾਨ ਬੈਠੇ ਆ ਇਹ ਵੀ punjab ਦੇ ਆ। ਤੁਹਾਨੂੰ ਨਹੀਂ ਲੱਗਦਾ ਕੋਈ ਨਾ ਕੋਈ ਜ਼ਿੰਮੇਵਾਰੀ punjab ਸਰਕਾਰ ਨੂੰ ਲੈਣੀ ਚਾਹੀਦੀ ਹੈ ਤਾਂ ਕਿ ਜਿਹੜਾ ਗੱਲਬਾਤ ਦਾ ਦੌਰ ਹੈ ਉਹ ਸ਼ੁਰੂ ਹੋ ਸਕੇ ਕਿਸਾਨਾਂ ਤੇ ਕੇਂਦਰ ਸਰਕਾਰ ਦੇ ਵਿਚਾਲੇ?
ਬਿਲਕੁਲ, ਜਿਹੜੀ ਸਾਡੀ punjab ਸਰਕਾਰ ਆ ਜਾਂ ਹੋਰ ਵੀ ਜਿਹੜੇ ਸੈਂਟਰ ਗਵਰਨਮੈਂਟ ਦੇ ਨਾਲ ਡੀਲਿੰਗ ਕਰਨ ਵਾਲੇ ਆ ਜਾਂ ਬੀਜੇਪੀ ਦੇ ਵੀ ਜਿਹੜੇ ਲੀਡਰ ਆ, ਉਹਨਾਂ ਸਾਰਿਆਂ ਦਾ ਇਹ ਫਰਜ਼ ਬਣਦਾ ਆ। ਹੋਰ ਵੀ ਬਹੁਤ ਸਾਰੇ ਇਦਾਂ ਦੇ ਐਸੇ ਆ ਜਿਹੜੇ ਸੈਂਟਰ ਗਵਰਨਮੈਂਟ ਦੇ ਨਾਲ ਸਿੱਧੀ ਗੱਲ ਕਰਦੇ ਆ, ਸਾਰਿਆਂ ਦੇ ਫਰਜ਼ ਬਣਦਾ ਆ ਸੈਂਟਰ ਗਵਰਨਮੈਂਟ ਦੇ ਨਾਲ ਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਬੈਠ ਕੇ ਇਹਨਾਂ ਦੀ ਗੱਲਬਾਤ ਕਰਾ ਕੇ ਮਸਲਾ ਜਿਹੜਾ ਹੈਗਾ ਆ ਅੱਜ ਚੱਲ ਰਿਹਾ ਕਿਸਾਨ ਸੰਘਰਸ਼ ਦਾ ਇਹਦੀਆਂ ਮੰਗਾਂ ਜਿਹੜੀਆਂ ਉਹਨੂੰ ਮਨਵਾਉਣ ਦੇ ਵਾਸਤੇ ਆਪਣਾ ਯੋਗਦਾਨ ਪਾਉਣ।
ਇਹਦੇ ਪਿੱਛੇ ਜਿੰਨੇ ਐਮਪੀ ਆ ਸਾਡੇ punjab ਦੇ, ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਵੀ punjab ਬਾਰੇ ਉਹ ਪਾਰਲੀਮੈਂਟ 'ਚ ਵੀ ਇਹ ਮੁੱਦਾ ਉਠਾਉਣ ਪੂਰੇ ਜ਼ੋਰ ਸ਼ੋਰ ਦੇ ਨਾਲ, ਤਾਂ ਕਿ ਉਹ ਜਿਹੜਾ ਪਾਰਲੀਮੈਂਟ 'ਚ ਲਾਈਵ ਚੱਲਦਾ ਉਸ ਪ੍ਰੋਗਰਾਮ 'ਚ ਵੀ ਇਹਦੇ ਬਾਰੇ ਪਤਾ ਲੱਗੇ।
ਕਿਸਾਨ ਆਗੂ ਨਾਲ ਲਗਾਤਾਰ ਮੀਟਿੰਗਾਂ ਜਿਹੜੇ ਪੁਲਿਸ ਅਧਿਕਾਰੀ ਕਰ ਰਹੇ ਨੇ, punjab ਸਰਕਾਰ ਵੱਲੋਂ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹ ਇਹ 'ਚੋਂ ਕਿਤੇ ਨਾ ਕਿਤੇ ਫਰਕ ਆ, ਉਹਦੇ ਤੇ ਤੁਹਾਨੂੰ ਕੀ ਕਾਰਨ ਲੱਗਦੇ ਨੇ?
ਉਹਦੇ ਕਾਰਨ ਇਹ ਆ ਕਿ ਕੋਈ ਜੋ ਵੀ ਮੈਂ ਪੁਲਿਸ 'ਚ ਡਿਊਟੀ ਕੀਤੀ ਆ 30-32 ਸਾਲ, ਆਖਰਕਾਰ ਜਿਹੜੀ ਲਾਸਟ ਤੇ ਜਿਹੜੀ ਆ ਕੋਈ ਵੀ ਉਹ ਅੰਦੋਲਨ ਚੱਲਦਾ ਆ, ਉਹਦੇ ਸਭ ਤੋਂ ਅੱਗੇ ਪੁਲਿਸ ਨੂੰ ਲਾਇਆ ਜਾਂਦਾ, ਜਦੋਂ ਕਿ ਜਿਹੜੀ ਕੋਈ ਵੀ ਮੰਗ ਹੁੰਦੀ ਆ ਉਹਦੀ ਪੁਲਿਸ ਦੇ ਨਾਲ ਸੰਬੰਧਿਤ ਕੋਈ ਮੰਗ ਨਹੀਂ ਹੁੰਦੀ, ਕਿਉਂਕਿ ਜਿਹੜੇ ਦੂਜੇ ਮਹਿਕਮੇ ਆ ਉਹ ਪੁਲਿਸ ਨੂੰ ਜਾਣ ਕੇ ਅੱਗੇ ਕਰ ਦਿੰਦੇ ਆ। ਉਹਨਾਂ ਦਾ ਮਕਸਦ ਇਹੀ ਹੁੰਦਾ ਵੀ ਜਿਹੜੀ ਕੋਈ ਵੀ ਯੂਨੀਅਨ ਲੜ ਰਹੀ ਆ ਉਹ ਕਿਸਾਨ punjab police ਨਾਲ ਲੜ ਪੈਣ, ਵੀ ਤਾਂ ਕਿ ਜਿਹੜੀ ਉਹਨਾਂ ਦੀ ਆਪਦੀ ਮੰਗ ਆ ਉਹ ਪਿੱਛੇ ਪੈ ਜਾਏ। ਜਿਹੜੀ ਲੜਾਈ ਝਗੜਾ ਹੋ ਗਿਆ ਜਾਂ ਕੋਈ ਬੰਦਾ ਸੱਟ ਪੇਟ ਲੱਗ ਗਈ ਜਾਂ ਮਰ ਗਿਆ, ਵੀ ਉਹ ਲੋਕਾਂ ਦਾ ਧਿਆਨ ਜਿਹੜਾ ਵੀ ਉਹ ਪੁਲਿਸ ਨਾਲ ਲੜਦਾ ਰਹੇ।
Thank you ਜੀ।
ਵਾਹਿਗੁਰੂ ਖਾਲਸਾ।